ਬਹੁਤ ਜ਼ਿਆਦਾ ਜੀ, ਖਾਸ ਕਰਕੇ ਜਿਹੜੀ ਆਲੂ ਦੀ ਫਸਲ ਆ, ਬਹੁਤ ਬਰਬਾਦ ਹੋ ਚੁੱਕੀ ਆ। ਜਿੱਦਾਂ ਝੋਨੇ ਲੇਟ ਸੀ ਤੇ ਆਲੂ ਦੀ ਫਸਲ ਜਿਹੜੀ ਲੇਟ ਸੀ, ਅਜੇ ਤਕਰੀਬਨ 45, 50 ਦਿਨ, 55 ਜਾਂ 60 ਕੁ ਦਿਨ ਤੱਕ ਜਿਹੜੇ 2 ਕੁ ਮਹੀਨੇ ਦੇ ਆਲੂ ਸੀ ਨਾ, ਮਾਲ ਨਹੀਂ ਪੂਰਾ ਬਣਿਆ। ਆਲੂ ਜਿਹੜੀ ਵੇਲ ਆ, ਪੂਰੀ ਤਹਿਸ ਨਹਿਸ ਹੋ ਚੁੱਕੀ ਆ। ਬਾਕੀ ਜਿਹੜੇ ਪੱਠੇ ਆ ਮਾਲ ਡੰਗਰ ਦਾ, ਬਹੁਤ ਬਰਬਾਦੀ ਹੋਈ ਆ। ਕਣਕ ਦਾ ਵੀ ਨੁਕਸਾਨ ਤਾਂ ਹੈ ਆ, ਚੱਲ ਕਣਕ ਫਿਰ ਵੀ ਘੱਟ ਆ ਨੁਕਸਾਨ। ਬਾਕੀ ਆਲੂ ਦੀ ਖੇਤੀ ਤੇ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ ਇਸ ਨਾਲ।
ਇਲਾਕੇ 'ਚ ਕਿੰਨੇ ਕੁ ਗੜੇ ਪਏ ਆ?
ਬਹੁਤ ਜ਼ਿਆਦਾ ਗੜਾ ਪਿਆ ਜੀ। ਸਾਡੇ ਸੁਲਤਾਨਪੁਰ ਏਰੀਏ ਦੀ ਧਰਤੀ ਇੱਕ ਚਿੱਟੀ ਹੋ ਗਈ, ਗੜਾ ਬਹੁਤ ਜ਼ਿਆਦਾ ਪਿਆ। ਇਹ ਜਿਹੜੀ ਵਰਖਾ ਸੀ ਚਾਹੀਦੀ ਸੀ, ਬਾਕੀ ਜਿਹੜਾ ਇਸ ਟਾਈਮ ਆ ਕੇ ਗੜਾ ਪਿਆ ਨਾ ਜੀ, ਇਹ ਜ਼ਿਮੀਂਦਾਰਾਂ ਦਾ ਲੱਕ ਤੋੜਤਾ ਇਸ ਗੜੇ ਨੇ।
ਬਾਰੇ ਹੋਈ ਹੈ, ਕੀ ਕਰਦੇ ਹੋ?
ਮੈਂ ਸੁਖਵਿੰਦਰ ਸਿੰਘ, ਸਾਬਕਾ ਸਰਪੰਚ ਚੂਹੜਪੁਰ। ਮੈਂ ਜੀ ਅੱਜ ਸਵੇਰੇ 6 ਵਜੇ ਤੋਂ ਲੈ ਕੇ 7 ਵਜੇ ਤਾਈਂ ਜਿਹੜੇ ਗੜੇ ਪਏ ਤੇ ਮੀਂਹ ਕਾਫੀ ਪਿਆ ਤੇ ਗੜਿਆਂ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਫਸਲਾਂ ਦਾ। ਤੇ ਅੱਗੇ ਵੀ ਅਸੀਂ ਜੋ ਦਰਿਆ ਦੀ ਮਾਰ, ਪਾਣੀ ਦੇ ਮਾਰ ਵਿੱਚ ਆਏ ਆ ਪਿਛਲੇ ਮਹੀਨਿਆਂ 'ਚ, ਸਾਡਾ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ। ਸਾਨੂੰ ਅਸੀਂ ਪੁਰਜ਼ੋਰ ਅਪੀਲ ਹੈ ਸਰਕਾਰ ਨੂੰ ਵੀ ਸਾਨੂੰ ਵੱਧ ਤੋਂ ਵੱਧ ਇਹਦੀ ਸਹਾਇਤਾ ਦਿੱਤੀ ਜਾਵੇ।
ਕਿਹੜੀ ਕਿਹੜੀ ਫਸਲ ਤੇ ਪ੍ਰਭਾਵ ਪਊਗਾ ਜਿਹੜੇ?
ਜ਼ਿਆਦਾ ਜੀ ਸਰ੍ਹੋਂ ਤੇ ਪੈ ਗਿਆ ਜੀ, ਆਲੂਆਂ ਤੇ ਪੈ ਗਿਆ, ਕਣਕ ਤੇ ਵੀ ਪਿਆ ਵਾ, ਕਣਕ ਤੇ ਵੀ ਕਾਫੀ ਪਿਆ ਜਿਨ੍ਹਾਂ ਦੇ ਨਿਸਰੀਆਂ ਸੀ ਕਣਕਾਂ ਜਿੱਦਾਂ ਮੰਨ ਲਓ, ਤੇ ਸਰ੍ਹੋਂ ਤੇ ਹੋ ਗਿਆ, ਆਲੂਆਂ ਤੇ ਹੋ ਗਿਆ ਜੀ, ਗਾਜਰ ਤੇ ਪਿਆ।
ਗਾਜਰ ਤੇ।
ਹਾਂਜੀ ਹਾਂਜੀ, ਸਾਰੀ ਫਸਲਾਂ ਤੇ ਪਿਆ, ਨੁਕਸਾਨ ਸਾਰੀਆਂ ਫਸਲਾਂ ਦਾ ਹੈ।
ਅੱਛਾ ਜੀ।
ਇਹਦਾ ਤਾਂ ਵੱਧ ਤੋਂ ਵੱਧ ਸਾਨੂੰ
ਸਰਕਾਰ ਤੋਂ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਸਾਨੂੰ ਸਹਾਇਤਾ ਦਿੱਤੀ ਜਾਵੇ ਜਾਂ ਮੁਆਵਜ਼ਾ ਦਿੱਤਾ ਜਾਵੇ। ਅੱਗੇ ਵੀ ਸਾਨੂੰ ਝੋਨੇ ਦਾ ਮੁਆਵਜ਼ਾ ਨਹੀਂ ਮਿਲਿਆ ਤੇ ਉਹਦਾ ਵੀ ਤੁਰੰਤ ਦਿੱਤਾ ਜਾਵੇ।